ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਆਪਾਂ ਸਿਹਤ ਬੀਮਾ ਯੋਜਨਾ ਦੀ। ਮਾਨ ਸਰਕਾਰ ਨੇ ਜਿਹੜੀ ਸਿਹਤ ਬੀਮਾ ਯੋਜਨਾ ਦਸ ਲੱਖ ਤੱਕ ਦਾ ਮੁਫਤ ਇਲਾਜ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਆ, ਜਿਹਦੀ ਥਾਂ ਥਾਂ ਬੋਰਡਿੰਗ ਕੀਤੀ ਗਈ ਆ, ਬਹੁਤ ਇਹਦੀ ਐਡ ਕੀਤੀ ਗਈ ਆ। ਮੋਹਾਲੀ ਕੀ ਚੰਡੀਗੜ੍ਹ ਤੱਕ ਬੜੇ ਬੜੇ ਮੇਨ ਹਾਈਵਿਆਂ ਦੇ ਉੱਤੇ ਫਲੈਕਸਾਂ ਬੋਰਡ ਲੱਗੇ ਹੋਏ ਨੇ, ਐਡ ਹੀ ਐਡ ਆ। ਬੱਚਾ ਬੱਚਾ ਇਹ ਤੋਂ ਜਾਣੂ ਆ ਵੀ ਮਾਨ ਸਰਕਾਰ ਦਸ ਲੱਖ ਤੱਕ ਦੀ ਸਿਹਤ ਬੀਮਾ ਸਹੂਲਤ ਦੇ ਰਿਹਾ, ਜਿਹਦੇ ਤੋਂ ਲੋਕ ਆਮ ਜਨਤਾ ਖੁਸ਼ ਵੀ ਬਹੁਤ ਆ। ਪਰ ਇਹਦੇ ਤੇ ਅਸੀਂ ਅੱਜ ਚਾਨਣਾ ਪਾ ਦਈਏ। ਇਹ ਵਿਸ਼ਾ ਵੀ ਕੁਛ ਇਸ ਤਰ੍ਹਾਂ ਜਿਵੇਂ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ, ਇਸੇ ਤਰ੍ਹਾਂ ਹੀ ਇਹ ਸਿਹਤ ਬੀਮਾ ਯੋਜਨਾ 'ਚ ਬਸ ਮਾੜੀ ਜਿਹੀ ਇਹ ਲਫ਼ਜ਼ ਨੂੰ ਜੇ ਆਪਾਂ ਬਦਲ ਦਈਏ ਕਿ ਸਿਹਤ ਬੀਮਾ ਯੋਜਨਾ ਐਡ ਕਰਨ ਨੂੰ ਹੋਰ ਤੇ ਇਲਾਜ ਕਰਾਉਣ ਨੂੰ ਹੋਰ ਹੈ। ਤੇ ਇਹਦੇ ਬਾਰੇ ਜੇ ਅਸੀਂ ਚਾਨਣਾ ਪਾਉਣ ਲੱਗੇ ਹਾਂ ਹੁਣ ਆਪਾਂ, ਕਈ ਵਾਰ ਤੁਸੀਂ ਹੁਣ ਆਮ ਬੱਸਾਂ 'ਚ ਅਸੀਂ ਗੱਲ ਸੁਣਦੇ ਹਾਂ, ਹਾਸੀ ਮਜ਼ਾਕ ਵੀ ਚੱਲਦਾ ਰਹਿੰਦਾ, ਰੋਡਵੇਜ ਦੀਆਂ ਬੱਸਾਂ 'ਤੇ ਕਿਰਾਇਆ ਮਾਤਾਵਾਂ ਦਾ ਫ੍ਰੀ ਆ ਅਤੇ ਕਈ ਮਾਤਾ ਜਿਹੜੀਆਂ ਡਾਊਨ ਹੁੰਦੀਆਂ ਨੇ, ਬੱਸ ਚੜ੍ਹਦੀਆਂ ਨੇ। ਮੈਂ ਕੁਛ ਦਿਨ ਪਹਿਲਾਂ ਹੀ ਸੁਣਿਆ ਅਤੇ ਇੱਕ ਕੰਡਕਟਰ ਕਹਿੰਦਾ, ਮਾਤਾ ਵੀ ਤੂੰ ਸਰਦੀਆਂ ਨੇ, ਇੰਨੀ ਧੁੰਦ ਪੈਂਦੀ ਆ, ਘਰੇ ਟਿਕ ਕੇ ਬਹਿ ਜਾ, ਲੱਤ ਬਾਂਹ ਤੁੜਾ ਲੇਂਗੀ। ਤਾਂ ਮਾਤਾ ਨੇ ਕਿਹਾ, ਕੋਈ ਗੱਲ ਨਹੀਂ, ਫਿਰ ਕੀ ਹੋ ਜੂ, ਸਾਡਾ ਇਲਾਜ ਕਰਾ ਦੂ ਭਗਵੰਤ ਮਾਨ, ਦਸ ਲੱਖ ਤੱਕ ਸਾਨੂੰ ਫ੍ਰੀ ਆ ਇਲਾਜ ਵੀ ਹੁਣ ਤਾਂ। ਅਤੇ ਮਾਤਾ ਦਾ ਇਹ ਜਵਾਬ ਸੀ। ਹੁਣ ਤੁਹਾਨੂੰ ਥੋੜ੍ਹਾ ਜਿਹਾ ਮੈਂ ਚਾਨਣਾ ਪਾਵਾਂ ਵੀ ਪਹਿਲਾਂ ਤੁਸੀਂ ਇਹ ਖਰੜਾ ਪੜ੍ਹ ਲਿਓ ਜਿਹੜਾ ਸਿਹਤ ਬੀਮਾ ਯੋਜਨਾ ਵਾਲਾ। ਜਿਹੜਾ ਪਹਿਲਾਂ ਆਯੁਸ਼ਮਾਨ ਕਾਰਡ 'ਤੇ ਇਲਾਜ ਹੁੰਦਾ ਸੀ, ਉਹਦੇ 'ਚ ਪੰਜ ਲੱਖ ਤੱਕ ਦਾ ਇਲਾਜ ਫ੍ਰੀ ਸੀ। ਜੇ ਆਪਾਂ ਨੂੰ ਮੰਨ ਲਓ ਹੁਣ ਅਟੈਕ ਆਇਆ, ਆਪਣੀ ਜੇਬ 'ਚ ਪੰਜ ਲੱਖ ਤੱਕ ਵਾਲਾ ਆਯੁਸ਼ਮਾਨ ਕਾਰਡ ਆ ਅਤੇ ਆਪਾਂ ਹੋਸਪਿਟਲ ਜਾਂਦੇ ਹਾਂ ਜਿਸ ਵਿੱਚ ਉਹ ਕਾਰਡ ਚੱਲਦਾ ਅਤੇ ਸਾਡੀ ਬਾਈਪਾਸ ਸਰਜਰੀ ਹੁੰਦੀ ਆ ਅਤੇ ਉਹ 'ਤੇ ਚਾਰ ਲੱਖ ਰੁਪਈਆ ਖਰਚਾ ਹੁੰਦਾ, ਤਾਂ ਉਹ ਆਯੁਸ਼ਮਾਨ ਕਾਰਡ 'ਚੋਂ ਸਾਡਾ ਚਾਰ ਲੱਖ ਰੁਪਈਆ ਨਾਲ ਸਰ ਜੂਗਾ, ਲੱਖ ਰੁਪਈਆ ਹਜੇ ਸਾਡਾ ਪੈਂਡਿੰਗ ਰਹਿ ਜੂਗਾ ਹੋਰ ਇਲਾਜ ਖਾਤਰ। ਇਸ ਤਰ੍ਹਾਂ ਹੁੰਦਾ ਸੀ। ਪਰ ਇਹ ਉਸ ਤਰ੍ਹਾਂ ਨਹੀਂ ਹੈਗਾ, ਐਡ ਹੈ, ਸਾਰਾ ਕੁਛ ਉਹੀ ਹੈ, ਪਰ ਇਹਦੇ ਵਿੱਚ ਜਿਹੜੀਆਂ ਕੁੰਡੀਆਂ ਰੱਖੀਆਂ ਗਈਆਂ ਨੇ ਉਹਨਾਂ ਨੂੰ ਧਿਆਨ ਨਾਲ ਪੜ੍ਹ ਲਿਓ। ਕਦੇ ਇਹ ਭੁਲੇਖੇ ਨਾ ਵੀ ਸਾਡਾ ਦਸ ਲੱਖ ਤੱਕ ਦਾ ਇਲਾਜ ਫ੍ਰੀ ਹੈ, ਝੁੱਗਾ ਚੌੜ ਨਾ ਕਰਾ ਕੇ ਬਹਿ ਜਾਓ ਕਿਤੇ ਹੋਸਪਿਟਲ 'ਚੋਂ ਛੁੱਟੀ ਕਰਾਉਣ ਖਾਤਰ ਸਾਰਾ ਕੁਝ ਜੁੱਲੀ ਬਿਸਤਰਾ ਵੇਚਣਾ ਪੈ ਜੇ। ਹੁਣ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ, ਕਿਉਂਕਿ ਇਹ ਦਸ ਲੱਖ ਦਾ ਇਲਾਜ ਫ੍ਰੀ ਨਹੀਂ, ਦਸ ਲੱਖ ਤੱਕ ਦਾ ਇਲਾਜ ਫ੍ਰੀ ਆ। ਜਿਹੜਾ ਤੱਕ ਦਾ ਵਨ ਟੂ ਲਿਖਿਆ ਹੋਇਆ, ਇਹਦੇ ਵਿੱਚ ਹੀ ਸਾਰੀ ਕੁੰਡੀ ਆ, ਇਹਦੇ ਵਿੱਚ ਹੀ ਸਾਰਾ ਗੋਲਮੋਲ ਆ। ਗੋਲਮੋਲ ਤੇ ਕੁੰਡੀ ਨੂੰ ਤਾਂ ਇਹ ਮਾਨ ਸਰਕਾਰ ਪਹਿਲਾਂ ਤੋਂ ਹੀ ਫੇਮਸ ਰਹੀ ਆ, ਜਦੋਂ ਤੋਂ ਆਈ ਆ। ਕਲਾਕਾਰ ਬੰਦੇ ਨੇ ਕਹਿੰਦੇ ਦਿਖਾ ਗਏ ਨੇ ਕਲਾਕਾਰੀਆਂ, ਉਹੀ ਚੀਜ਼ ਦੀ ਇਹਦੇ ਵਿੱਚ ਵੀ ਕਲਾਕਾਰੀ ਦਿਖਾਈ ਗਈ ਆ। ਇਹ ਦਸ ਲੱਖ ਤੱਕ ਦਾ ਜਿਹੜਾ ਸਿਹਤ ਬੀਮਾ, ਦਸ ਲੱਖ ਤੱਕ ਦਾ ਜਿਹੜਾ ਸਿਹਤ ਬੀਮਾ ਯੋਜਨਾ ਤੱਕ ਦਾ ਜਿਹੜਾ ਲਿਖਿਆ ਗਿਆ, ਇਹਦੇ ਵਿੱਚ ਹੀ ਸਾਰੀਆਂ ਕੁੰਡੀਆਂ ਰੱਖੀਆਂ ਗਈਆਂ ਨੇ। ਇਹਦੇ ਵਿੱਚ ਤੇਈ ਸੌ ਛਪੰਜਾ ਬਿਮਾਰੀਆਂ, ਜਿਹਦੇ ਵਿੱਚ ਹੱਡੀ ਫ੍ਰੈਕਚਰ ਹੋਣਾ ਅਤੇ ਸਟੰਟ ਪੈਣੇ, ਇਸ ਤਰ੍ਹਾਂ ਤੇਈ ਸੌ ਛਪੰਜਾ ਬਿਮਾਰੀਆਂ ਦੇ ਇਲਾਜਾਂ ਦਾ ਖਰੜਾ ਬਣਾਇਆ ਗਿਆ, ਜਿਹਦੇ 'ਚ ਵੱਖ-ਵੱਖ ਬਿਮਾਰੀਆਂ ਲਈ ਕੁਛ ਰਾਸ਼ੀ ਦੀ ਸੀਮਾ ਤੈਅ ਕੀਤੀ ਗਈ ਹੈ। ਜਿਵੇਂ ਮੰਨ ਲਓ ਤੁਹਾਡੇ ਸਟੰਟ ਪੈਣੇ ਨੇ, ਸਟੰਟ ਪੈਣ ਦਾ ਜਿਹੜਾ ਤੁਹਾਡਾ ਵੱਧ ਤੋਂ ਵੱਧ ਮਿਨੀਮਮ ਤੁਹਾਨੂੰ ਜਾਂ ਮੈਕਸੀਮਮ ਲਾ ਲਓ, ਤੁਹਾਨੂੰ ਚਾਲੀ ਹਜ਼ਾਰ ਤੱਕ ਰੁਪਈਆ ਇਸ ਦਸ ਲੱਖ ਦੇ ਸਿਹਤ ਬੀਮਾ ਕਾਰਡ 'ਚੋਂ ਮਿਲ ਸਕਦਾ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਹਾਡਾ ਚਾਰ ਲੱਖ ਦਾ ਆਪਰੇਸ਼ਨ ਹੋਇਆ ਤਾਂ ਤੁਹਾਨੂੰ ਚਾਲੀ ਲੱਖ ਮਿਲੇ, ਚਾ ਸੌਰੀ ਚਾਰ ਲੱਖ ਦਾ ਜੇ ਤੁਹਾਡਾ ਮੰਨ ਆਪਰੇਸ਼ਨ ਹੋਇਆ ਤਾਂ ਤੁਹਾਨੂੰ ਉਹ 'ਚੋਂ ਚਾਲੀ ਹਜ਼ਾਰ ਮਿਲੇ ਜਾਂ ਉਹ 'ਚੋਂ ਛੱਤੀ ਹਜ਼ਾਰ ਮਿਲੇ, ਜੇ ਤਿੰਨ ਲੱਖ ਲੱਗਿਆ ਤਾਂ ਤੁਹਾਨੂੰ ਤੀਹ ਹਜ਼ਾਰ ਮਿਲੇ। ਇਹ ਅੱਡੋ ਅੱਡ ਇਹ ਡਿਪੈਂਡ ਡਾਕਟਰ 'ਤੇ, ਇਲਾਜ 'ਤੇ, ਦਵਾਈਆਂ 'ਤੇ ਕਰਦਾ। ਯਾਨੀ ਦੀ ਵੱਧ ਤੋਂ ਵੱਧ ਤੁਹਾਨੂੰ ਚਾਲੀ ਹਜ਼ਾਰ ਰੁਪਈਆ ਹੀ ਮਿਲਣਾ ਸਟੰਟਾਂ ਦੇ ਕੇਸ 'ਚ, ਅਤੇ ਉਹਦੇ ਤੋਂ ਤੁਹਾਨੂੰ ਤੀਹ ਮਿਲ ਸਕਦਾ, ਤੀਹ ਦੇ ਵਿੱਚੋਂ ਪੰਦਰਾਂ ਮਿਲ ਸਕਦਾ, ਸਤਾਰਾਂ ਪਾਸ ਹੋ ਸਕਦਾ, ਬਾਰਾਂ। ਇਹ ਨਹੀਂ ਹੈਗਾ ਵੀ ਤੁਹਾਨੂੰ ਦਸ ਲੱਖ ਤੱਕ ਦਾ ਸਿਹਤ ਬੀਮਾ ਜਿਹੜੀ ਉਹ 'ਚੋਂ ਤੁਹਾਨੂੰ ਦਸ ਲੱਖ 'ਚੋਂ ਜੇ ਤੁਹਾਡਾ ਚਾਰ ਲੱਖ ਲੱਗਿਆ ਤਾਂ ਚਾਰ ਲੱਖ ਰੁਪਈਆ ਤੁਹਾਡਾ ਸਰਕਾਰ ਨੇ ਦੇਣਾ, ਇੱਦਾਂ ਦਾ ਕੁਛ ਨਹੀਂ। ਇਸ ਲਈ ਇਹਦਾ ਪਹਿਲਾਂ ਇਹਨੂੰ ਖਰੜੇ ਨੂੰ ਪੜ੍ਹਿਓ। ਸਿਹਤ ਬੀਮੇ ਦੀ ਜਦੋਂ ਵੀ ਸਕੀਮ ਲੈਣੀ ਹੈ, ਆਯੁਸ਼ਮਾਨ ਕਾਰਡ ਵਾਲਾ ਸਿਸਟਮ ਨਹੀਂ ਹੈਗਾ ਵੀ ਵਿੱਚੋਂ ਪੈਸੇ ਕੱਟੇ ਜਾਣੇ ਆ, ਜਾਂ ਆਪਣਾ ਕਿਸੇ ਕੰਪਨੀ ਦਾ ਬੀਮਾ ਕਰਾਇਆ ਹੁੰਦਾ, ਉਹਨੇ ਆਪਰੇਸ਼ਨ ਕਰਾ ਕੇ ਦੇਣਾ ਹੁੰਦਾ ਆਪਣਾ ਇਲਾਜ ਦਵਾਈਆਂ, ਤਾਂ ਉਹ ਜਿਹੜੀ ਕੰਪਨੀ ਦਾ ਆਪਾਂ ਨੇ ਬੀਮਾ ਕਰਾਇਆ ਹੁੰਦਾ ਉਹ ਕਰਦੀ ਆ। ਉੱਦਾਂ ਨਹੀਂ ਇਹ ਦਸ ਲੱਖ ਦੀ ਵਰਤੋਂ ਹੋਣੀ। ਇਹਦੇ 'ਚ ਅੱਡ ਅੱਡ ਸੀਮਾਵਾਂ, ਅੱਡ ਅੱਡ ਇਲਾਜਾਂ ਖਾਤਰ ਤੈਅ ਕੀਤੀਆਂ ਗਈਆਂ ਨੇ। ਜਿਵੇਂ ਕਿ ਹੱਡੀ ਫ੍ਰੈਕਚਰ ਦਾ ਵੱਧ ਤੋਂ ਵੱਧ ਤੀਹ ਹਜ਼ਾਰ ਰੁਪਈਆ ਤੁਹਾਨੂੰ ਮਿਲਣਾ ਇਹ ਦਸ ਲੱਖ ਵਾਲੇ ਕਾਰਡ ਵਿੱਚੋਂ ਸਿਹਤ ਬੀਮੇ ਵਾਲੇ। ਇਸ ਲਈ ਇਹਨੂੰ ਦਸ ਲੱਖ ਤੱਕ ਦੀ ਸਹਾਇਤਾ ਕਿਹਾ ਲਿਖਿਆ ਗਿਆ। ਜਿਹੜੀ ਇਹ ਤੱਕ ਦੀ ਲਿਖਿਆ ਗਿਆ, ਇਹਦੇ ਵਿੱਚ ਹੀ ਸਾਰਾ ਗੋਲ ਮੋਲ ਕੁੰਡੀ ਆ। ਤੱਕ ਦੀ ਮੀਨਜ਼ ਵੀ ਤੱਕ, ਐ ਨਹੀਂ ਵੀ ਦਸ ਲੱਖ ਪੱਕਾ, ਸਮਝ ਗਏ ਤੁਸੀਂ? ਇਸ ਲਈ ਜੇ ਹੱਡੀ ਫ੍ਰੈਕਚਰ ਆ ਤਾਂ ਤੀਹ ਹਜ਼ਾਰ ਰੁਪਈਆ, ਯਾਨੀ ਕਿ ਤੁਹਾਡੀ ਬਾਂਹ ਟੁੱਟਦੀ ਆ ਜਾਂ ਲੱਤ ਟੁੱਟਦੀ ਆ, ਤੁਹਾਡਾ ਉੱਤੇ ਸੱਠ ਹਜ਼ਾਰ ਲੱਗਦਾ, ਅੱਸੀ ਲੱਗਦਾ, ਤਾਂ ਤੁਹਾਨੂੰ ਇਹਦੇ 'ਚੋਂ ਵੱਧ ਤੋਂ ਵੱਧ ਤੀਹ ਹਜ਼ਾਰ ਰੁਪਈਆ ਪਾਸ ਹੋ ਸਕਦਾ। ਹੋ ਸਕਦਾ ਤੁਹਾਨੂੰ ਪੰਦਰਾਂ ਸੌ ਹੀ ਹੋਵੇ, ਹੋ ਸਕਦਾ ਬਾਰਾਂ ਹਜ਼ਾਰ ਹੋ ਜੇ, ਅਠਾਰਾਂ ਹਜ਼ਾਰ ਹੋ ਜੇ, ਹੋ ਸਕਦਾ ਤੁਹਾਨੂੰ ਅਠਾਈ ਹਜ਼ਾਰ ਹੋ ਜੇ, ਤੀਹ ਹੋ ਜੇ, ਯਾਨੀ ਇਕੱਤੀ ਹਜ਼ਾਰ ਨਹੀਂ ਹੋ ਸਕਦਾ ਜੇ ਤੁਹਾਡੀ ਕੋਈ ਹੱਡੀ ਫ੍ਰੈਕਚਰ ਹੁੰਦੀ ਆ, ਠੀਕ ਹੈ। ਉਸੇ ਤਰ੍ਹਾਂ ਸਟੰਟਾਂ ਦਾ ਵੱਧ ਤੋਂ ਵੱਧ ਚਾਲੀ ਹਜ਼ਾਰ ਆ, ਚਾਹੇ ਤੁਹਾਡਾ ਚਾਰ ਲੱਖ ਲੱਗੇ, ਚਾਹੇ ਚਾਲੀ ਲੱਖ ਲੱਗੇ, ਵੱਧ ਤੋਂ ਵੱਧ ਤੁਹਾਡਾ ਚਾਲੀ ਹਜ਼ਾਰ ਆ। ਉਹ 'ਚ ਅਠੱਤੀ ਵੀ ਹੋ ਸਕਦਾ, ਪੈਂਤੀ ਵੀ ਹੋ ਸਕਦਾ, ਬੱਤੀ ਵੀ ਹੋ ਸਕਦਾ। ਇਸ ਲਈ ਕਦੇ ਵੀ ਇਹ ਦਸ ਲੱਖ ਵਾਲਾ, ਦਸ ਲੱਖ ਤੱਕ ਵਾਲੇ ਬੀਮਾ ਕਾਰਡ ਨੂੰ ਚੱਕ ਕੇ ਤੁਸੀਂ ਹੌਸਪੀਟਲ 'ਚ ਜਾ ਕੇ ਕਿਤੇ ਵਗ ਜਾਓ ਵੀ ਅਸੀਂ ਆਪਰੇਸ਼ਨ ਕਰਾਉਣਾ, ਉੱਥੇ ਜਾ ਕੇ ਤੁਸੀਂ ਝੁੱਗਾ ਚੌੜ ਨਾ ਕਰਾ ਲਿਓ, ਕਿਤੇ ਸਾਰਾ ਕੁਛ ਵੇਚ ਕੇ ਹੌਸਪੀਟਲ 'ਚੋਂ ਛੁੱਟੀ ਲੈਣੀ ਪੈ ਜੇ। ਇਹ ਉਸ ਤਰ੍ਹਾਂ ਹੀ ਆ, ਹਾਥੀ ਦੇ ਦੰਦ ਜਿਵੇਂ ਖਾਣ ਨੂੰ ਹੋਰ ਨੇ, ਦਿਖਾਉਣ ਨੂੰ ਹੋਰ ਨੇ, ਉਸੇ ਤਰ੍ਹਾਂ ਹੀ ਇਹ ਬੀਮਾ ਯੋਜਨਾ। ਇਹ ਰਾਸ਼ੀ ਕਹਿਣ ਨੂੰ ਹੋਰ ਆ ਅਤੇ ਇਲਾਜ ਕਰਾਉਣ ਨੂੰ ਹੋਰ ਆ, ਮਿਲਣੀ ਹੋਰ ਆ ਅਤੇ ਕਹਿਣ ਨੂੰ ਹੋਰ ਆ। ਹੈ ਦਸ ਲੱਖ ਤੱਕ ਦਾ, ਪਰ ਮਿਲਣਾ ਤੁਹਾਨੂੰ ਚਾਲੀ ਹਜ਼ਾਰ, ਕਿਸੇ ਤੀਹ ਹਜ਼ਾਰ, ਕਿਸੇ 'ਚ ਪੰਦਰਾਂ ਹਜ਼ਾਰ। ਐਂ ਇਹਨਾਂ ਨੇ ਦੋ ਹਜ਼ਾਰ ਤਿੰਨ ਸੌ ਛਪੰਜਾ ਵੱਖੋ ਵੱਖ ਬਿਮਾਰੀਆਂ, ਜਿਵੇਂ ਹੱਡੀ ਫ੍ਰੈਕਚਰ, ਬਾਈਪਾਸ ਸਰਜਰੀ, ਸਟੰਟ ਪੈਣੇ, ਗੁਰਦੇ ਪੈਣੇ, ਇਸ ਤਰ੍ਹਾਂ ਇਹਨਾਂ ਨੇ ਬਣਾਇਆ ਅਤੇ ਉਹਨਾਂ ਦੀਆਂ ਅੱਡੋ ਅੱਡ ਸੀਮਾਵਾਂ ਤੈਅ ਕਰੀਆਂ ਨੇ, ਕਿਸੇ ਚਾਲੀ ਹਜ਼ਾਰ, ਕਿਸੇ ਸੱਠ ਹਜ਼ਾਰ, ਕਿਸੇ ਅੱਸੀ ਹਜ਼ਾਰ, ਕਿਸੇ 'ਚ ਪੈਂਤੀ ਹਜ਼ਾਰ, ਕਿਸੇ 'ਚ ਤਿੰਨ ਹਜ਼ਾਰ। ਵੀ ਪਹਿਲਾਂ ਵਾਂਗੂ ਵੀ ਚਾਰ ਲੱਖ ਲੱਗਿਆ ਤਾਂ ਆਪਾਂ ਪੰਜ ਲੱਖ ਵਾਲਾ ਸਮਾਨ ਕਾਰਡ ਧਰਿਆ ਉਹਨਾਂ ਮੂਹਰੇ, ਚਾਰ ਲੱਖ ਵਿੱਚੋਂ ਉਹਨਾਂ ਨੇ ਆਪੋ ਆਟੋਮੈਟਿਕ ਸਰਕਾਰ ਨੇ ਪਾਤਾ ਹੌਸਪੀਟਲ ਨੂੰ ਅਤੇ ਸਾਨੂੰ ਛੁੱਟੀ ਮਿਲ ਗਈ। ਉਸ ਤਰ੍ਹਾਂ ਦੇ ਚੱਕਰ 'ਚ ਨਾ ਕਿਤੇ ਰਹਿ ਜਿਓ। ਉਸ ਤਰ੍ਹਾਂ ਹੀ ਕਿਤੇ ਬਿਮਾਰੀਆਂ ਖਾਣ ਪੀਣ ਵਾਲੇ ਵੀ, ਲੀਵਰ ਵਾਲੇ ਵੀਰ ਵੀ ਅਤੇ ਚੱਕੀ ਜਾਣ ਕੰਮ ਵੀ ਹੁਣ ਤਾਂ ਮਾਨ ਸਾਹਿਬ ਨੇ ਦਾਰੂ ਪੀ ਲਈ ਆ ਖੁੱਲ੍ਹ ਕੇ, ਦਸ ਲੱਖ ਤੱਕ ਦਾ ਸਿਹਤ ਬੀਮਾ ਦੇਤਾ ਜੀ, ਇਲਾਜ ਫਰੀ ਆ, ਕੋਈ ਗੱਲ ਨਹੀਂ, ਲੀਵਰ ਲੂਵਰ ਇਲਾਜ ਕਰਾ ਲਾਂਗੇ ਭਰਾਵੋ। ਥੋੜ੍ਹੇ ਥੋੜ੍ਹੀ ਰਾਸ਼ੀ ਹੈ ਇਹ 'ਚ ਦਸ ਲੱਖ 'ਚ ਤੁਹਾਨੂੰ ਮਿਲਣੀ, ਬਾਕੀ ਇਲਾਜ ਤੁਸੀਂ ਆਪਦਾ ਪੱਲਿਓਂ ਹੀ ਕਰਾਉਣਾ। ਲਈ ਜਿਹੜਾ ਵੀ ਜਾਂਦਾ ਕੋਈ ਮੋਟਰਸਾਈਕਲ ਚਲਾਉਂਦਾ, ਉਹ ਵੀ ਧਿਆਨ ਨਾਲ ਚਲਾਇਆ ਕਰੋ, ਕਿਤੇ ਦਸ ਲੱਖ ਦੀ ਖੁਸ਼ੀ 'ਚ ਵੀ ਕੋਈ ਨਾ ਲੱਤ ਬਾਂਹ ਟੁੱਟ ਗਈ, ਇਲਾਜ ਆਪਣਾ ਹੋ ਜਾਣਾ, ਉਹ ਚੱਕਰ 'ਚ ਨਾ ਰਹਿ ਜਾਓ। ਤੀਹ ਹਜ਼ਾਰ ਹੀ ਮਿਲਣਾ ਵੱਧ ਤੋਂ ਵੱਧ, ਇਹ ਨਹੀਂ ਪਤਾ ਤੁਹਾਡਾ ਪੰਦਰਾਂ ਹੀ ਪਾਸ ਹੋਵੇ, ਮਾੜੀ ਮੋਟੀ ਬਾਂਹ ਵੀ ਫ੍ਰੈਕਚਰ ਹੋ ਜਾਏਗਾ ਨਾ ਤਾਂ ਦਵਾਈ ਸਣੇ ਸੱਠ ਸੱਤਰ ਹਜ਼ਾਰ ਲੱਗ ਜਾਂਦਾ। ਇਸ ਲਈ ਬਚ ਕੇ ਰਹੋ। ਕਲਾਕਾਰ ਸੀ ਜਿਵੇਂ ਕਲਾਕਾਰੀ ਆਪਦੀ ਉਹ ਦਿਖਾ ਗਿਆ, ਤੁਸੀਂ ਹੁਣ ਆਪਦਾ ਸੁਚੇਤ ਹੋ ਕੇ ਚੱਲਣਾ, ਵਿਚਾਰ ਰੱਖਣਾ। ਮੈਂ ਇੰਨੀ ਕੁ ਜਾਣਕਾਰੀ ਤੁਹਾਨੂੰ ਦੇਣੀ ਸੀ ਵੀ ਇਹ ਦਸ ਲੱਖ ਤੱਕ ਦੀ ਹੈ, ਨਾ ਕਿ ਦਸ ਲੱਖ ਹੀ ਹੈ, ਠੀਕ ਹੈ ਨਾ? ਜਿਹੜੀ ਤੱਕ ਦੀ ਲਿਖ ਕੇ ਬੋਰਡਾਂ 'ਤੇ ਲਾਤਾ ਕਹਿਣਾ, ਉਹ ਤੱਕ ਦੀ ਨਹੀਂ, ਤੁਹਾਨੂੰ ਤੀਹ ਹਜ਼ਾਰ ਵੀਹ ਹਜ਼ਾਰ ਹੀ ਦੇਣਾ ਹਰ ਇੱਕ ਬਿਮਾਰੀ ਖਾਤਰ। ਜੇ ਸਟੰਟ ਪੈਂਦੇ ਨੇ ਅੱਜ ਕੱਲ੍ਹ ਤਾਂ ਘੱਟੋ ਘੱਟ ਤਿੰਨ ਲੱਖ ਖਰਚਾ ਆਉਂਦਾ, ਅਤੇ ਸਟੰਟਾਂ ਦਾ ਚਾਲੀ ਹਜ਼ਾਰ ਇਹ ਇਹ ਕਾਰਡ ਰਾਹੀਂ ਮਿਲਣਾ ਵੱਧ ਤੋਂ ਵੱਧ ਚਾਲੀ, ਉਹ 'ਚੋਂ ਅਠੱਤੀ ਵੀ ਹੋ ਸਕਦਾ, ਬੱਤੀ ਹੋ ਸਕਦਾ, ਪਰ ਇਕਤਾਲੀ ਨਹੀਂ ਹੋ ਸਕਦਾ। ਇਸ ਲਈ ਆਪਦਾ ਵੀਰੇ ਧਿਆਨ ਰੱਖਿਓ ਪਹਿਲਾਂ ਹਸਪੀਟਲ ਜਾਣ ਤੋਂ। ਬਾਕੀ ਇਹਨੂੰ ਪੜ੍ਹ ਲਿਓ ਜਦੋਂ ਇਹ ਤੁਸੀਂ ਕਾਰਡ ਬਣਵਾਉਣਾ, ਇਹਦੀ ਕਾਰਡ ਦੀ ਖੁਸ਼ੀ 'ਚ ਨਾ ਇਹਨੂੰ ਚੱਕੀ ਫਿਰਿਓ ਵੀ ਇਲਾਜ ਹੋ ਜੂ, ਕੋਈ ਬਾਹਲਾ ਨਹੀਂ, ਥੋੜ੍ਹੀ ਬਹੁਤੀ ਤੁਹਾਡੀ ਇਹ ਦਸ ਵੀਹ ਪਰਸੈਂਟ ਸਹਾਇਤਾ ਕਰ ਸਕਦਾ। ਉਹ ਆਯੁਸ਼ਮਾਨ ਕਾਰਡ ਵਾਲਾ ਕੰਮ ਨਹੀਂ ਹੈਗਾ ਵੀ ਪੰਜ ਲੱਖ ਦੀ ਸਾਨੂੰ ਦਸ ਲੱਖ ਦਾ ਹੋ ਗਿਆ, ਹੁਣ ਤਾਂ ਕੋਈ ਚੱਕਰ ਹੀ ਨਹੀਂ, ਉਹ 'ਚ ਨਾ ਰਹੋ। ਆਪਣੇ ਬਾਕੀ ਸਿਹਤ ਬੀਮੇ ਬੂਮੇ ਮਾੜੇ ਮੋਟੇ ਕਰਾ ਕੇ ਰੱਖਿਆ ਕਰੋ, ਕਿਤੇ ਇਹ ਦਸ ਲੱਖ ਵਾਲੇ ਦੇ ਚੌ 'ਚ ਹੀ ਰਹਿ ਜਾਓ ਵੀ ਇਲਾਜ ਤਾਂ ਫ੍ਰੀ ਹੈ। ਬਾਕੀ ਬਿਮਾਰੀਆਂ ਬਹੁਤ ਨੇ ਭਾਈ, ਆਪਦੀ ਥੋੜ੍ਹੀ ਘਣੀ ਸੇਵਿੰਗ ਰੱਖਿਆ ਕਰੋ, ਠੀਕ ਹੈ ਨਾ। ਇਲਾਜ ਕੋਈ ਬੱਚਿਆਂ ਦਾ ਕਾਹ ਦੀ ਲੋੜ ਪੈ ਜੇ ਕਿਤੇ, ਸਮਝੋ ਦਸ ਲੱਖ ਤੱਕ ਦਾ ਫ੍ਰੀ ਆ, ਇਹ ਤਾਂ ਤੁਹਾਡਾ ਦਸ ਵੀਹ ਪਰਸੈਂਟ ਹੀ ਤੁਹਾਡਾ ਫਾਇਦਾ ਕਰ ਸਕਦਾ, ਬਾਕੀ ਤੁਹਾਨੂੰ ਪੱਲਿਓਂ ਹੀ ਖਰਚਣੇ ਪੈਣਗੇ। ਇੰਨੀ ਕੁ ਮੇਰੀ ਜਾਣਕਾਰੀ ਸੀ, ਚਾਨਣਾ ਪਾਉਣਾ ਸੀ। ਚਲੋ ਧੰਨਵਾਦ। ਜੇ ਕੋਈ ਗੱਲ ਕਿਸੇ ਦੇ ਦਿਲ ਨੂੰ ਲੱਗੀ ਹੋਵੇ ਜਾਂ ਉੱਪਰ ਨੀਚੇ ਸ਼ਬਦ ਹੋ ਗਏ ਹੋਣ ਤਾਂ ਉਹਦੇ ਖਾਤਰ ਮਾਫੀ ਚਾਹੁੰਦੇ ਹਾਂ। ਕੋਈ ਨਵੀਂ ਵੀਡੀਓ ਨਵੇਂ ਵਿਸ਼ੇ 'ਤੇ ਲੈ ਕੇ ਚਰਚਾ ਕਰਾਂਗੇ। ਅੱਜ ਲਈ ਇੰਨਾ ਹੀ, ਧੰਨਵਾਦ।